ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਨਿਡਰ ਪੰਜਾਬੀ ਮੀਡੀਆ। ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਸਵੇਰ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਸ਼ੁਰੂਆਤ ਕਰਦੇ ਹਾਂ। ਪੀਜੀਆਈ 'ਚ ਡਾਕਟਰਾਂ ਨੇ ਦੂਜੇ ਦਿਨ ਵੀ ਜਾਰੀ ਰੱਖੀ ਹੜਤਾਲ, ਦੂਰ ਦੁਰਾਡੇ ਆਏ ਮਰੀਜ਼ਾਂ ਨੂੰ ਬਿਨਾਂ ਇਲਾਜ ਤੋਂ ਪਰਤਣਾ ਪਿਆ ਵਾਪਸ। ਆਜ਼ਾਦੀ ਦਿਹਾੜੇ ਤੋਂ ਇੱਕ ਦਿਨ ਪਹਿਲਾਂ ਵਾਪਰੀ ਵੱਡੀ ਵਾਰਦਾਤ, ਹਥਿਆਰਾਂ ਦੀ ਨੋਕ ਤੇ ਚੋਰਾਂ ਨੇ ਲੁੱਟਿਆ ਪੈਟਰੋਲ ਪੰਪ। ਡੇਰਾ ਸਿਰਸਾ ਰਾਮ ਰਹੀਮ ਦੀ ਪਰਲੋ ਤੇ sgpc ਨੇ ਚੁੱਕੇ ਸਵਾਲ। ਸੀਐਮ ਮਾਨ ਵੱਲੋਂ ਨੌਜਵਾਨਾਂ ਨੂੰ ਦਿੱਤਾ ਗਿਆ ਤੋਹਫ਼ਾ, ਚੰਡੀਗੜ੍ਹ ਵਿਖੇ ਚਾਰ ਸੌ ਸਤਾਰਾਂ ਨੌਜਵਾਨਾਂ ਨੂੰ ਦਿੱਤੇ ਨਿਯੁਕਤੀ ਪੱਤਰ। ਪੰਜਾਬ 'ਚ ਇਨਸਾਨੀਅਤ ਹੋਈ ਸ਼ਰਮਸ਼ਾਰ, ਆਪਣੀ ਹੀ ਸਗੀਆਂ ਧੀਆਂ ਤੇ ਮਾੜੀ ਅੱਖ ਰੱਖੀ ਪਿਓ ਨੇ, ਪਤਨੀ ਨੇ ਕੀਤਾ ਕਤਲ। ਸਿੰਘ ਸਾਹਿਬ gianiraguvirsingh ਨੇ ਰਾਜੋਆਣਾ ਨਾਲ ਕੀਤੀ ਮੁਲਾਕਾਤ, ਲਏ ਕੁਝ ਵੱਡੇ ਫੈਸਲੇ। ਪੰਜਾਬ ਪੁਲਿਸ ਨੇ ਕੇਂਦਰੀ ਏਜੰਸੀ ਨਾਲ ਮਿਲ ਕੇ ਕੀਤਾ ਇੱਕ ਮੁਲਜ਼ਮ ਕਾਬੂ, ਡਿਬਰੂਗੜ੍ਹ ਦੀ ਜੇਲ੍ਹ ਵਿੱਚ ਭੇਜਿਆ ਜਾਵੇਗਾ। ਪੰਜਾਬ ਕੈਬਨਿਟ ਦੀ ਮੀਟਿੰਗ ਹੋਵੇਗੀ ਅੱਜ, ਮੌਨਸੂਨ ਸੈਸ਼ਨ ਸਦਨ ਸਮੇਤ ਆਣਗੇ ਸਤਾਈ ਪ੍ਰਸਤਾਵ, ਲਏ ਜਾਣਗੇ ਕੁਝ ਵੱਡੇ ਫੈਸਲੇ। ਅਰਵਿੰਦ ਕੇਜਰੀਵਾਲ ਦੇ ਸ਼ਰਾਬ ਘੁਟਾਲੇ ਮਾਮਲੇ 'ਚ ਸੁਪਰੀਮ ਕੋਰਟ ਕਰੇਗਾ ਅੱਜ ਸੁਣਵਾਈ। ਸੁਤੰਤਰਤਾ ਦਿਹਾੜੇ ਨੂੰ ਲੈ ਕੇ ਦੇਸ਼ ਭਰ ਦੀ ਪੁਲਿਸ ਹੋ ਚੁੱਕੀ ਹੈ ਚੌਕਸ, ਚੱਪੇ ਚੱਪੇ ਦੀ ਕਰ ਰਹੀ ਹੈ ਛਾਨਬੀਨ। ਸੰਯੁਕਤ ਕਿਸਾਨ ਮੋਰਚੇ ਵੱਲੋਂ ਸਤਾਰਾਂ ਅਗਸਤ ਨੂੰ ਦੋ ਤੋਂ ਤਿੰਨ ਵਜੇ ਤੱਕ ਧਰਨਾ ਦੇ ਕੇ ਪੰਜਾਬ ਸਰਕਾਰ ਨੂੰ ਸੌਂਪੇ ਜਾਣਗੇ ਮੰਗ ਪੱਤਰ। ਪੰਜਾਬ ਦੇ ਵਿਕਾਸ ਲਈ ਕੇਂਦਰੀ ਅਤੇ ਸੂਬੇ ਸਰਕਾਰ ਦੇ ਵਿੱਚ ਪੁਲ ਦਾ ਕੰਮ ਕਰਾਂਗੇ, ਗੁਲਾਬ ਚੰਦ ਕਟਾਰੀਆ ਨੇ ਦਿੱਤਾ ਬਿਆਨ। ਜੇਲ੍ਹ ਦੇ ਵਿੱਚ ਬੰਦ ਨੇ ਅਰਵਿੰਦ ਕੇਜਰੀਵਾਲ, ਆਤਿਸ਼ੀ ਨਹੀਂ ਲਹਿਰਾ ਸਕਣਗੇ ਦੇਸ਼ ਦਾ ਝੰਡਾ। ਲਾਡੋਵਾਲ ਟੋਲ ਪਲਾਜ਼ਾ ਨਹੀਂ ਹੋਵੇਗਾ ਫ੍ਰੀ, ਕਿਸਾਨ ਮੋਰਚੇ ਨੇ ਧਰਨੇ ਦਾ ਫੈਸਲਾ ਲਿਆ ਵਾਪਸ। ਪੰਜ ਲੁਟੇਰਿਆਂ ਵੱਲੋਂ ਕਾਰ ਸਵਾਰੀਆਂ ਕੋਲੋਂ ਅੱਸੀ ਹਜ਼ਾਰ ਤੇ ਸੋਨੇ ਦੀਆਂ ਟੂਮਾਂ ਲੈ ਕੇ ਹੋਏ ਫਰਾਰ। ਸੰਸਦ ਮੈਂਬਰ charanjitsinghchanni ਦੀ ਚੋਣ ਤੇ ਲਟਕੀ ਤਲਵਾਰ, ਹਾਈ ਕੋਰਟ ਵਿਖੇ ਪਹੁੰਚਿਆ ਮਾਮਲਾ। ਬੀਜੇਪੀ ਆਗੂ ਸਤਨਾਮ ਸਿੰਘ ਨੂੰ ਮਿਲੀ ਧਮਕੀ, ਕਿਹਾ modi ਦੀ ਹਮਾਇਤ ਛੱਡ ਦਿਓ ਨਹੀਂ ਤਾਂ ਕਰ ਦੇਵਾਂਗੇ ਟੋਟੇ ਟੋਟੇ। ਖੇੜੀ ਵਾਲੇ ਬਾਬੇ ਦੀ ਸੱਸ ਦੀ ਵੀਡੀਓ ਆਈ ਸਾਹਮਣੇ, ਕਿਹਾ ਮੈਂ ਖੇੜੀ ਵਾਲੀ ਨੂੰ ਕੁੜੀ ਦੇ ਕੇ ਪਛਤਾ ਰਹੀ ਹਾਂ ਲੋਕੋ। ਰੱਖੜੀ ਦੇ ਮੌਕੇ ਤੇ ਬਾਜ਼ਾਰਾਂ ਦੇ ਵਿੱਚ ਲੱਗ ਰਹੀ ਹੈ ਰੌਣਕ ਅਤੇ ਵੱਖ-ਵੱਖ ਤਰ੍ਹਾਂ ਦੀਆਂ ਰੱਖੜੀਆਂ ਬੱਚਿਆਂ ਨੂੰ ਕਰ ਰਹੀ ਹੈ ਆਕਰਸ਼ਿਤ। ਪੰਜਾਬ ਦੇ ਮੌਸਮ ਨੇ ਪੰਜਾਬੀਆਂ ਨੂੰ ਦਿੱਤੀ ਗਰਮੀ ਤੋਂ ਰਾਹਤ, ਮੌਸਮ ਵਿਭਾਗ ਨੇ ਜਾਰੀ ਕੀਤੀਆਂ ਨਵੀਆਂ ਅਪਡੇਟਾਂ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਮੁੜ ਹਾਜ਼ਰ ਹੋਵਾਂਗੇ, ਤੁਸੀਂ ਦੇਖਦੇ ਰਹੋ ਨਿਡਰ ਪੰਜਾਬੀ ਮੀਡੀਆ। ਹੁਣ ਦਿਓ ਇਜਾਜ਼ਤ, ਧੰਨਵਾਦ।